Kabaddi ਵਾਲਿਆਂ ਦੀ। ਜਿਹੜੇ ਪਲੇਅਰ ਦੇ ਸੱਟ ਸੀ, ਉਹਦੇ ਖਿਡਾਰੀਆਂ ਨੇ ਚੱਕਰ ਲਾਇਆ, 5020 ਰੁਪਏ ਇਕੱਠੇ ਹੋਏ ਐ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਅਰਦਾਸ ਵੀ ਕਰਿਓ ਵੀ ਉਹ ਖਿਡਾਰੀ ਦੇ ਬਾਪੂ ਜੀ ਸਹੀ ਸਲਾਮਤ ਹੋ ਕੇ ਘਰਾਂ ਨੂੰ ਆਉਣ। ਆਓ ਸਾਹਮਣੇ ਪਈ ਹੋਈ ਰੇਡ, ਗੱਗੂ kabaddi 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 ਕਰਦਾ। ਆ ਸਾਹਮਣੇ ਜਤਿੰਦਰ ਮੇਰੇ ਮਿੱਤਰੋ, ਇਹ ਕੈਨੇਡਾ ਖੇਡਿਆ, ਪੁੱਠੀ ਪਾ ਗਿਆ, ਆ ਪੁੱਠੀ ਪਾ ਗਿਆ ਗੱਗੂ, ਗੱਗੂ ਜਤਿੰਦਰ ਸਵਾਦ kabaddi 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 kabaddi
ਬੱਲੇ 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 ਬੱਲੇ, ਸਿਰਾ ਸਿਰਾ ਓ ਬਾਈ ਇੱਕ ਵਾਰੀ।
kabaddi. ਓਏ ਬਾਈ, kabaddi ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਇੱਕ ਵਾਰੀ ਤਾੜੀਆਂ, ਤਾੜੀਆਂ ਬਾਈ ਦੀਆਂ। ਮੇਲਾ ਮੇਲਾ ਬਣ ਗਿਆ ਸ਼ੰਕਰ ਦਾ। ਇਕੱਠ ਵੀ ਸੋਹਣਾ, ਟੀਮਾਂ ਵੀ ਸੋਹਣੀਆਂ। ਇਹ ਪਹਿਲਾ ਸੈਮੀਫਾਈਨਲ ਹੈ। ਇਹ ਰਾਮਦੀਆ ਗੁੱਜਰ ਮੇਰੇ ਮਿੱਤਰੋ, ਇਹ ਜ਼ਿਲ੍ਹੇ ਪਟਿਆਲੇ ਦੇ ਦੁੱਧਣ ਗੁੱਜਰਾਂ ਪਿੰਡ ਤੋਂ ਆਇਆ ਹੈ। ਇਹ ਕਦੇ ਦਗਾਲ ਵਾਲੇ ਬਿੱਟੂ ਦਾ ਭਾਣਜਾ, ਪਰ ਚਾਰ ਹੈ ਤਲਵਣ ਦੇ ਇੱਕ ਦੇ ਕੀਤੀ ਟਰਾਈ, ਲੱਗਦਾ ਜ਼ੋਰ ਆ ਮੁੰਡਾ ਗੁੱਜਰਾਂ ਦਾ ਰੋਕਣ ਦੇ ਮੂਡ 'ਚ ਨਹੀਂ। ਨੰਬਰ ਦਾ ਵਾਧਾ ਕਰ ਗਿਆ। ਟੋਨੀ ਕੋਚ ਮਾਛੀਵਾੜਾ ਸਾਹਿਬ ਚੋਟੀ ਦੀ ਟੀਮ ਲੈ ਕੇ ਪੁੱਜਿਆ। ਮੈਚ ਸਮਾਪਤ ਹੈ।
ਮੈਚ।
ਹਾਂਜੀ, ਰਿਜ਼ਲਟ ਦੱਸਿਓ ਜੀ। ਆਓ ਜੀ, ਬਾਬਾ ਗਾਈਦਾਸ ਧਨੌਰੀ ਤੇ ਨਾਲ ਪੀਡਲ ਹਰਿਆਣਾ।
ਮੇਰੇ ਵਾਲੇ ਮਾਈਕ ਤੇ ਓਮ ਕੜਿਆਣਾ ਸਾਹਿਬ ਆਓ ਜੀ। ਓਮ ਕੜਿਆਣਾ ਅੰਤਰਰਾਸ਼ਟਰੀ ਬੁਲਾਰਾ ਸਾਡੀ ਖੇਡ kabaddi ਦਾ।
ਉਧਰ
ਉਧਰ
ਆਉਣ ਵਾਲੀ 12 ਤੇ 13 ਦਸੰਬਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਭਗੜਾਣਾ ਪਿੰਡ ਹੈ। Kabaddi ਪੁਆਧ ਫੈਡਰੇਸ਼ਨ ਦੇ ਮੈਚ ਹੋਣਗੇ, ਬੈਸਟਾਂ ਨੂੰ ਮੋਟਰਸਾਈਕਲ। Kabaddi ਓਪਨ ਦੇ ਮੈਚ ਹੋਣਗੇ, 2.5 ਲੱਖ ਪਹਿਲਾ ਇਨਾਮ, 2 ਲੱਖ ਦੂਜਾ। ਬੈਸਟ ਰੇਡਰ ਜਾਫੀ ਨੂੰ ਕੰਬਾਈਨਾਂ ਦਿੱਤੀਆਂ ਜਾਣਗੀਆਂ।
ਉਧਰ
ਬਾਈ ਰਣਜੀਤ ਚੰਡੀਗੜ੍ਹ, ਬਬਨ ਚੌਧਰੀ ਨੂੰ ਸੱਦਾ ਦਿੰਦੇ ਐ। 12 ਤੇ 13 ਦਸੰਬਰ ਉਹ ਭਗੜਾਣੇ ਦਾ kabaddi ਕੱਪ ਹੋਵੇਗਾ, ਬੈਸਟਾਂ ਨੂੰ ਕੰਬਾਈਨਾਂ ਦਿੱਤੀਆਂ ਜਾਣਗੀਆਂ।
ਉਧਰ ਬਾਈ ਦਲਵੀਰ ਗਰੇਵਾਲ ਔਰ ਨਾਲ ਅਮਨਾ ਜਵੰਦਾ, ਜੱਗਾ ਮੰਡ, ਬਿੱਲਾ ਸ੍ਰੀ ਔਰ ਗੁਰਤੇਜ ਢਿੱਲੋਂ, ਦਮਨ ਗਰੇਵਾਲ ਔਰ ਸਾਡੇ ਕੁਲਜੀਤ ਆਲਮਗੀਰ ਸਭ, ਇਹਨਾਂ ਸਾਰੇ ਭਰਾਵਾਂ ਵੱਲੋਂ ਸਨੀ ਆਲਮਗੀਰ ਵਾਲੇ ਦਾ ਸੋਨੇ ਦੀ ਮੁੰਦੀ ਦੇ ਕੱਪ ਨਾਲ ਸਨਮਾਨ। ਆਓ ਜੀ ਅਗਲੀ ਗੱਲ ਓਮ ਕੜਿਆਣਾ ਸਾਹਿਬ।
ਉਧਰ ਐਡਵੋਕੇਟ ਸੰਦੀਪ ਸਿੰਘ ਬਿੰਦਰੀ ਚਾਲ ਨੰਗਲ, ਹਰਦੀਪ ਬਿਰਕ ਤੇ ਨਾਲ ਬਲਵੀਰ ਚਾਲ ਜੀ ਕਿੰਗ, ਬਿੰਦਰੀ ਚਾਹਲ, ਹਰਸ਼ਮਾਨ, ਗੁਰਵਿੰਦਰ ਫੌਜੀ, ਗਗਨਾ ਚਾਹਲ, ਅਰਸ਼ ਸਰਾਂ ਨੰਗਲ, ਤਜਿੰਦਰ ਬਿਰਕ ਨੰਗਲ, ਸਨੀ ਬਿਰਕ, ਸ਼ਿੰਮਾ ਬਿਰਕ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਗੱਗੀ ਦੁਧਾਲ ਮਾਲਵਾ kabaddi ਅਪਡੇਟ ਪੇਜ ਤੋਂ, ਹੈਰੀ ਮੱਲ ਬਵਾਣੀ ਤੇ ਨਾਲ ਹਨੀ ਚਾਲ ਖੇਡ kabaddi ਪੇਜ ਤੋਂ।
ਹੈਰੀ ਸਾਡਾ ਵੀਰ ਹੈਰੀ ਮੱਲ ਬੁਆਣੀ ਵਾਲਾ kabaddi kabaddi ਪੇਜ ਤੋਂ, ਸਾਰੇ ਵੀਰਾਂ ਦਾ ਧੰਨਵਾਦ ਹੈ। ਜਿਹੜੀ ਬਾਬਾ ਗਾਈਦਾਸ ਕਲੱਬ ਧਨੌਰੀ ਦੀ ਟੀਮ ਹੈ, ਉਹ kabaddi ਦੇ ਪ੍ਰਮੋਟਰ ਜਤਿੰਦਰ ਜੌਲ USA ਤੇ ਸੁੱਖਾ ਚੱਕਾ ਯੂਕੇ, ਉਹਨਾਂ ਦੇ ਸੱਦੇ ਪੱਤਰ ਦੇ ਉੱਪਰ ਪੁੱਜੀ ਹੈ। ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਨੇ ਨੋਨਾ ਬਿਰਕ, ਜੱਸਾ ਰੁੜਕਾ, ਪੰਨੀ ਬਿਰਕ, ਗੁੱਗੂ ਬਿਰਕ, ਗੁਰੀ ਰੁੜਕਾ, ਰਾਜਵੀਰ ਰੁੜਕਾ, ਇਹਨਾਂ ਭਰਾਵਾਂ ਨੇ 65 ਕਿਲੋ ਭਾਰ ਦੇ ਪਹਿਲਾ ਤੇ ਦੂਜਾ।
ਜੱਸਾ ਕਰਖਣਾ, ਜੱਸਾ ਕਰਖਣਾ।